ਚੋਣਾਂ ਦੀ ਤੁਸੀਂ ਗੱਲ ਕੀਤੀ ਤੇ ਆਪਾਂ ਚੋਣਾਂ ਵੱਲ ਹੀ ਚੱਲੀਏ। ਕੱਲ ਜਿਮਨੀ ਚੋਣਾਂ ਹੋ ਗਈਆਂ ਨੇ ਖਤਮ, ਤੇ ਆਪਾਂ ਨੂੰ ਵੀ ਪਤਾ ਵੀ ਚੋਣਾਂ ਜਿਹੜੀਆਂ VOTING ਬਹੁਤ ਘੱਟ ਹੋਈ ਆ, ਜਿੰਨਾ ਕੁ ਜ਼ੋਰ ਲੱਗਿਆ ਸੀ ਨੇਤਾਵਾਂ ਦਾ, ਪਾਰਟੀਆਂ ਦਾ, ਆਗੂਆਂ ਦਾ।
ਜੀ।
ਕੀ ਰਿਹਾ ਮਾਹੌਲ ਸਾਰਾ ਉੱਥੋਂ ਦਾ ਕੱਲ ਦਾ?
ਨਹੀਂ, ਮਾਹੌਲ ਤੇ ਦੇਖੋ, ਮਾਹੌਲ ਉੱਥੇ ਗਰਮ ਹੀ ਹੋਣਾ ਸੀਗਾ।
ਜੀ।
ਉੱਥੇ ਕਿਹੜਾ ਜਿੱਥੇ ਹੁਣ ਜਿਮਨੀ ਚੋਣ ਹੋਵੇ, ਜਿੱਥੇ ਇੱਕ ਮੁੱਖ ਮੰਤਰੀ ਦਾ ਸਾਰਾ ਕੰਮਕਾਰ ਜੋ ਵੀ ਆ ਜਾਂ ਕਹਿ ਲਓ ਕਿ ਪਦਵੀ, ਅਹੁਦਾ, ਮਰਤਬਾ ਦਾਅ ਤੇ ਲੱਗਾ ਹੋਵੇ ਤੇ ਉੱਥੇ ਕੰਮ ਕਿਵੇਂ ਯੱਖ ਬਰਫ਼ ਤੇ ਹੁਣ ਹੋ ਰਿਹਾ।
ਜੀ, ਜੀ, ਹੂੰ।
ਉੱਥੇ ਸ਼ੀਤ ਯੁੱਧ ਤੇ ਚੱਲੇਗਾ ਨਹੀਂ, ਉੱਥੇ ਤੇ ਭੱਠੀ ਵਾਂਗੂ ਕੰਮ ਤਪੇਗਾ ਹੀ ਤਪੇਗਾ।
ਬਿਲਕੁਲ ਬਿਲਕੁਲ। ਜੀ ਜੀ ਜੀ।
ਪਰ ਜਿਹੜੀਆਂ ਰਿਪੋਰਟਾਂ ਆਈਆਂ ਨੇ, ਜਿੰਨੀ ਕੁ ਸਾਡੇ ਕੋਲ ਜਾਣਕਾਰੀ, ਕਹਿੰਦੇ ਕਿ ਜੀ ਇਹਨਾਂ ਦਾ ਪਲੜਾ ਤੇ ਭਾਰੀ ਆ।
ਜੀ।
ਠੀਕ ਹੈ ਜੀ, ਉਹਦੇ ਕਈ ਕਾਰਨ ਵੀ ਨੇ। ਚਲੋ ਜਿੱਤ ਹਾਰ ਤੋਂ ਬਾਅਦ ਉਹਨਾਂ ਚੀਜ਼ਾਂ ਦਾ ਐਨਾਲਿਸਿਸ ਹੋ ਜਾਏਗਾ।
ਜੀ ਜੀ।
ਕੁਝ ਮਤਲਬ ਕਿ ਅਸਲਾ ਬਰੂਦ ਜਿਹੜਾ ਬਚਾ ਕੇ ਵੀ ਰੱਖਣਾ ਚਾਹੀਦਾ ਹੈ। ਸੋ ਇਸ ਕਰਕੇ ਕੁਝ ਚੀਜ਼ਾਂ ਉਦਣ ਖੋਲਾਂਗੇ ਜਿੱਦਣ ਕਹਿ ਲਓ ਕਿ ਰਿਜ਼ਲਟ ਆਏਗਾ।
ਬਿਲਕੁਲ। ਜੀ ਜੀ।
ਕੋਸ਼ਿਸ਼ ਕਰਾਂਗੇ ਕਿ ਉਸ ਦਿਨ ਅਸੀਂ ਗੱਲਬਾਤ ਜਿਹੜੀ ਆ ਜ਼ਰੂਰ ਕਰ ਸਕੀਏ, ਕਿਤੇ ਟਾਈਮ ਮਿਲੇ ਕੋਈ 10 ਮਿੰਟ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਜੋ ਉੱਥੇ ਹੋਇਆ, ਜਿੱਤ ਬੇਸ਼ੱਕ ਮਾਨ ਸਾਹਿਬ ਜਾਣ, ਕਿਉਂਕਿ ਇੱਕ ਮੁੱਖ ਮੰਤਰੀ ਜਦੋਂ ਜਾ ਕੇ ਉੱਥੇ ਬਹਿ ਜਾਵੇ
ਜੀ, ਜੀ, ਬਿਲਕੁਲ,
ਤਾਂ ਸਭ ਕੁਝ ਹੋ ਸਕਦਾ ਹੈ, ਸਭ ਕੁਝ ਹੋ ਸਕਦਾ ਹੈ।
ਜੀ, ਬਿਲਕੁਲ।
ਤਾਂ ਉੱਥੇ ਦੀਆਂ ਜਿਹੜੀਆਂ ਗੱਲਾਂ, ਜਿਹੜੇ ਮੁੰਡੇ ਉੱਥੇ ਕਵਰ ਕਰ ਰਹੇ ਸੀ, ਉਹਨਾਂ ਚੋਂ ਇੱਕ ਨੇ ਜਿਹੜਾ ਸਾਰਾ ਸਮਾਂ ਉੱਥੇ ਬਿਤਾਇਆ ਹੈ ਇਸ ਕੰਪੇਨ ਦੇ ਦੌਰਾਨ, ਮੈਂ ਉਹਦੇ ਨਾਲ ਗੱਲਬਾਤ ਕਰ ਰਿਹਾ ਸੀਗਾ।
ਜੀ, ਜੀ ਜੀ।
ਉਹ ਵੀ ਇਹੋ ਹੀ ਗੱਲਾਂ ਬਾਤਾਂ ਦੱਸ ਰਿਹਾ ਸੀਗਾ ਮੁੰਡਾ। ਪਰ ਸਭ ਤੋਂ ਵੱਡੀ ਗੱਲ ਇਹ ਆ ਕਿ ਜਿਸ ਤਰ੍ਹਾਂ ਕੱਲ ਬੂਥਾਂ ਤੇ ਲਾਂਭਿਓਂ ਆਏ ਬੰਦੇ ਬੈਠੇ ਰਹੇ,
ਜੀ,
ਜਿਸ ਤਰ੍ਹਾਂ ਲਿਸਟਾਂ ਦੀ ਚਰਚਾ ਰਹੀ ਕਿ ਲਿਸਟਾਂ ਗਈਆਂ ਨੇ ਕਿ ਇਹਦੇ ਇਹਦੇ ਘਰ ਜਾ ਕੇ ਮਾਲ ਪਾਣੀ ਪਹੁੰਚਾਓ, ਉਹ ਮਾਲ ਪਾਣੀ ਵੀ ਇੰਨਾ ਗਿਆ ਕਿ ਜਿਵੇਂ ਲਾ ਲਓ ਕਿ ਕਿਸੇ ਗਰੀਬ ਦੀ ਕੋਈ ਆਮਦਨ 5 ਜਾਂ 10 ਹਜ਼ਾਰ ਆ, ਉਹ 5-10 ਹਜ਼ਾਰ ਹੀ ਸਿੱਧਾ ਮਹੀਨੇ ਦਾ ਕਿ ਲਓ ਤੁਹਾਨੂੰ ਇੱਕ ਦਿਨ ਦਾ ਹੀ ਦਿੰਨੇ ਆ, ਬਸ ਜਾਂ ਤੇ ਵੋਟ ਪਾਉਣ ਨਿਕਲਣਾ ਨਹੀਂ ਜਿਨ੍ਹਾਂ ਤੇ ਸ਼ੱਕ ਹੈ, ਤੇ ਜਾਂ ਤੁਸੀਂ ਇੱਧਰ ਵੋਟ ਪਾਉਣੀ ਆ।
ਹੂੰ, ਜੀ, ਜੀ, ਜੀ ਜੀ, ਜੀ, ਹੂੰ,
ਜਦੋਂ ਇਸ ਤਰ੍ਹਾਂ ਦੇ ਹਾਲਾਤ ਬਣ ਜਾਣ ਕਿ ਸ਼ਰਾਬ ਸ਼ਰੂਬ ਤਾਂ ਪਿੱਛੇ ਹੀ ਰਹਿ ਜਾਵੇ,
ਜੀ,
ਕਰੋੜਾਂ ਦਾ ਮਤਲਬ ਕਿ ਉੱਥੇ ਇਦਾਂ ਚੱਲਣ ਹੋ ਗਿਆ,
ਹੂੰ,
ਇੱਕ ਪੈਲਸ ਨੂੰ ਗੋਦਾਮ 'ਚ ਤਬਦੀਲ ਕਰ ਦਿੱਤਾ ਜਾਂਦਾ ਹੈ, ਇੱਕ ਪੈਲਸ ਨੂੰ ਤਬਦੀਲ ਕਰ ਦਿੱਤਾ ਜਾਂਦਾ ਹੈ ਗੋਦਾਮ 'ਚ, ਤੇ ਰਾਸ਼ਨ ਜਿਹੜਾ ਉੱਥੋਂ ਮੂੰਹ ਹਨੇਰੇ ਨਿਕਲਦਾ ਤੇ ਗੱਡੀਆਂ ਵੰਡ ਕੇ ਵੀ ਆ ਜਾਂਦੀਆਂ, ਘਰ ਘਰ ਆਟਾ ਜਿਵੇਂ ਜਾਂਦਾ ਸੀਗਾ ਨਾ, ਘਰ ਘਰ ਰਾਸ਼ਨ ਪਹੁੰਚਾ ਦਿਆਂਗੇ, ਇਹ ਇਦਾਂ ਪੁੱਜਦਾ ਵੀ ਰਿਹਾ।
ਕਿਆ ਬਾਤ। ਹੂੰ, ਜੀ ਜੀ ਜੀ। ਹੂੰ, ਬਿਲਕੁਲ।
ਤੇ ਜਦੋਂ ਇਸ ਤਰ੍ਹਾਂ ਦੇ ਹਾਲਾਤ ਹੋਣ ਤੇ ਫਿਰ ਤੁਸੀਂ ਸਮਝ ਹੀ ਸਕਦੇ ਹੋ ਕਿ ਬਈ ਟਰਨ ਆਊਟ ਭਾਵੇਂ ਜੋ ਮਰਜ਼ੀ ਰਿਹਾ ਹੋਵੇ,
ਚਲੋ। ਜੀ।
ਗੱਲ ਇਹ ਆ ਕਿ ਜਿੱਤਣ ਦੀ ਸੰਭਾਵਨਾ ਜਿਹੜੀ ਹੈ ਚਾਹੇ ਕਿਸੇ ਦੀ ਹੋਵੇ, ਜਿੱਤ ਬੇਸ਼ੱਕ ਮਾਨ ਸਾਹਿਬ ਜਾਣ, ਪਰ ਉੱਥੇ ਉਹ ਹਾਰ ਬਹੁਤ ਕੁਝ ਜਾਣਗੇ, ਕਿਉਂਕਿ ਦੇਖੋ ਆਲੇ ਦੁਆਲੇ ਲੋਕ ਦੇਖਦੇ ਹੀ ਹੈ ਨਾ ਕਿ ਚੋਣ ਕਿਸ ਤਰ੍ਹਾਂ ਦੀ ਹੋਈ ਆ, ਚੋਣ ਕਿਸ ਤਰ੍ਹਾਂ ਦੀ ਹੋਈ ਆ।
ਜੀ। ਬਿਲਕੁਲ, ਇਹ ਤਾਂ ਹੈ ਜੀ। ਹਾਂ, ਬਿਲਕੁਲ ਜੀ। ਜੀ।
ਤਾਂ ਉਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ, ਆਪਾਂ ਇੱਥੇ ਬੈਠੇ ਵੀ ਦੇਖ ਰਹੇ ਹਾਂ ਨਾ ਕਿ ਕਿਤੇ ਸ਼ਰਾਬ ਫੜੀ ਗਈ। ਇਹ ਵਿਰੋਧੀ ਧਿਰਾਂ ਵਾਲੇ ਜੇ ਕਰ ਰਹੇ ਸੀਗੇ ਤੇ ਵਿਰੋਧੀ ਧਿਰਾਂ ਵਾਲਿਆਂ ਤੇ ਪਰਚੇ ਕਿੰਨਿਆਂ ਤੇ ਹੋਏ ਨੇ?
ਬਿਲਕੁਲ।
ਸਵਾਲ ਵੱਡਾ ਇਹ ਹੈ ਨਾ।
ਹੂੰ।
ਪੈਸੇ ਵੰਡਣ ਵਾਲੇ ਤਾਂ ਉਹ ਫੜ ਰਹੇ ਵਿਰੋਧੀ ਧਿਰਾਂ ਵਾਲੇ, ਤੁਹਾਡੀਆਂ ਲਿਸਟਾਂ ਫੜੀਆਂ ਗਈਆਂ ਨੇ।
ਜੀ।
ਸੋ ਇਹ ਉੱਥੇ ਸਭ ਕੁਝ ਹੋਇਆ। ਤਾਂ ਜੇ ਆਪਾਂ ਨਤੀਜਿਆਂ ਦੀ ਗੱਲ ਕਰੀਏ, ਹੋ ਸਕਦਾ ਨਤੀਜਾ ਸੰਭਾਵਨਾ ਹੈ, ਹੋ ਸਕਦਾ ਕਿ ਆਮ ਆਦਮੀ ਪਾਰਟੀ ਦੇ ਪੱਖ 'ਚ ਆ ਜਾਵੇ।
ਜੀ।
ਉਹਦੇ ਕਈ ਹੋਰ ਕਾਰਨ ਵੀ ਹੈ, ਇਕੱਲਾ ਇਹ ਨਹੀਂ ਹੈ ਵੰਡ ਵੰਡਈਆ। ਤੇ ਜਦੋਂ ਹੁਣ ਤੁਸੀਂ ਦੇਖਿਆ ਹੋਵੇਗਾ ਬਈ ਦੂਜੇ ਸੀਗੇ ਸੱਤਾ 'ਚ, ਉਹ ਕਿਹੜਾ ਨਹੀਂ ਸੀ ਕਰਦੇ, ਉਹ ਕਿਹੜਾ ਨਹੀਂ ਸੀ ਕਰਦੇ ਇਲੈਕਸ਼ਨਾਂ ਦੇ ਵਿੱਚ।
ਬਿਲਕੁਲ। ਜਿਹਨੂੰ ਮੌਕਾ ਮਿਲਦਾ ਘੱਟ ਨਹੀਂ ਗੁਜ਼ਾਰਨਾ ਕਿਸੇ ਨੇ।
ਤੇ ਹਜ਼ੂਰ ਇਲੈਕਸ਼ਨਾਂ ਦੇ ਵਿੱਚ ਤੇ ਜਿਹਦੇ ਪਿੱਛੇ ਜਾਂਦੇ ਆ ਮੁੰਡੇ ਖੁੰਡੇ, ਉੱਥੇ ਸਾਰਾ ਸਮਾਨ ਹਾਜ਼ਰ ਹੁੰਦਾ, ਸ਼ਰਾਬ ਤੇ ਛੱਡੋ, ਉੱਥੇ ਦੂਜਾ ਕਿਸੇ ਨੇ ਚਿੱਟਾ, ਕਾਲਾ, ਪੀਲਾ, ਲਾਲ, ਸਾਰੇ ਰੰਗ ਹੁੰਦੇ ਨੇ, ਸਾਰੇ ਰੰਗ ਹੁੰਦੇ।
ਹੂੰ। ਜੀ। ਜੀ ਜੀ। ਜੀ।
ਜਿਹੋ ਜਿਹਾ ਕਿਸੇ ਨੇ ਕਹਿ ਲਓ ਕਿ ਚਿਹਰਾ ਕਰਨਾ ਹੁੰਦਾ, ਕਿਸੇ ਨੇ ਮੂੰਹ ਕਾਲਾ ਕਰਨਾ, ਚਿੱਟਾ ਕਰਨਾ, ਜੋ ਮਰਜ਼ੀ ਕਰਨਾ, ਸਾਰੀ ਕਿਸਮ ਦੇ ਪਾਊਡਰ ਰੱਖੇ ਅਗਲਿਆਂ ਨੇ, ਦਵਾਈਆਂ ਰੱਖੀਆਂ ਨੇ।
ਹੂੰ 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 ਬਿਲਕੁਲ। ਜੀ ਜੀ ਜੀ।
ਤੋ ਇਹ ਤੇ ਆਮ ਗੱਲ ਆ। ਸੋ ਇਸ ਕਰਕੇ ਇਸ ਇਲੈਕਸ਼ਨ 'ਚ ਮੈਂ ਜਿਵੇਂ ਕਹਿ ਰਿਹਾ ਕਿ ਮਾਨ ਸਾਹਿਬ ਨੇ ਆਪਣੀ ਜੋ ਪ੍ਰਤਿਸ਼ਠਾ, ਆਪਣਾ ਜਿਹੜਾ ਅਕਸ ਆ, ਉਹ ਦਾਅ ਤੇ ਲੱਗਦਾ ਵੇਖ ਕੇ ਕੰਮ ਕੀਤਾ ਉੱਥੇ, ਠੀਕ ਹੈ, ਮਿਹਨਤ ਕੀਤੀ ਹੈ, ਉਹਦੇ 'ਚ ਮੈਂ ਮੁਨਕਰ ਨਹੀਂ ਹੁੰਦਾ।
ਜੀ।
ਇਹਨਾਂ ਦੀ ਬੀਵੀ ਨੇ ਵੀ ਕੰਮ ਕੀਤਾ, ਸਾਰੇ ਟੱਬਰ ਦੇ ਜੀਆਂ ਨੇ ਕੰਮ ਕੀਤਾ।
ਬਿਲਕੁਲ ਬਿਲਕੁਲ।
ਪਰ ਜੋ ਐਂਡ ਦੇ ਵਿੱਚ ਆਪਾਂ ਰਿਪੋਰਟਾਂ ਦੇਖੀਆਂ ਨੇ, ਸੁਣੀਆਂ ਨੇ, ਪੜ੍ਹੀਆਂ ਨੇ, ਤਾਂ ਉਥੋਂ ਲੱਗਿਆ ਕਿ ਪੰਜਾਬ ਦਾ ਜਿਹੜਾ ਚੁਣਾਵੀ ਸਿਸਟਮ ਆ, ਇਹ ਕੱਲ੍ਹ ਨੂੰ ਮਾਨ ਸਾਹਿਬ ਚਲੇ ਵੀ ਜਾਣ, ਮੈਂ ਤਦ ਵੀ ਗੱਲ ਕਰਦਾ ਕਿ ਚੁਣਾਵੀ ਸਿਸਟਮ ਇੰਨਾ ਗੰਦਾ ਹੋ ਜਾਏਗਾ ਨਾ, ਗੰਦਾ ਹੋ ਜਾਏਗਾ।
ਜੀ। ਜੀ ਜੀ। ਹੂੰ। ਜੀ।
ਤੁਸੀਂ ਦੇਖਣਾ ਕਿ ਇਸੇ ਕਰਕੇ ਹੀ ਜਿਹੜੇ ਬੰਦੇ, ਮੈਨੂੰ ਕੋਈ ਹੈਰਾਨੀ ਨਹੀਂ ਹੋਏਗੀ ਕੱਲ ਨੂੰ ਪ੍ਰਧਾਨ ਮੰਤਰੀ ਬਾਜੇਕੇ ਵਾਲਾ ਵੀ ਜਿੱਤ ਜਾਵੇ।
ਜੀ। ਹੂੰ। ਜਿਹੜੇ ਤਰ੍ਹਾਂ ਨਾਲ ਚੋਣਾਂ ਹੋ ਰਹੀਆਂ ਨੇ, ਮਾਹੌਲ ਬਣ ਰਿਹਾ, ਕੁਝ ਵੀ ਪੋਸੀਬਲ ਹੈ।
ਬਿਲਕੁਲ ਇਹ ਗੱਲ ਮੈਂ ਮਤਲਬ ਕਿ ਇਦਾਂ ਨਹੀਂ ਕਹਿ ਰਿਹਾ, ਹਵਾ ਹਵਾਈ ਨਹੀਂ ਕਹਿ ਰਿਹਾ।
ਜੀ।
ਇਹ ਚੀਜ਼ਾਂ ਜਿਹੜੀਆਂ ਰਵਾਇਤੀ ਤੌਰ ਤੇ ਸਾਡੇ ਸਾਹਮਣੇ ਨੇ, ਜੋ ਇਲੈਕਟੋਰਲ ਸਿਸਟਮ ਦਾ ਬੇੜਾ ਗਰਕ ਹੋ ਰਿਹਾ ਹੈ, ਜੋ ਸਾਡੀਆਂ ਸਿਆਸੀ ਤਨਜ਼ੀਮਾਂ ਜਿਸ ਤਰ੍ਹਾਂ ਦੀ ਰਾਜਨੀਤੀ ਕਰ ਰਹੀਆਂ ਨੇ, ਮੈਂ ਤਾਂ ਉਹਦੇ ਬਿਹਾਵ ਤੇ ਕਹਿ ਰਿਹਾ ਕਿ ਕੋਈ ਹੈਰਾਨੀ ਨਾ ਹੋਵੇ ਤੁਹਾਨੂੰ ਕਿ ਜੇ ਜੇਲ੍ਹ 'ਚ ਬੈਠਾ ਭਗਵੰਤ ਸਿੰਘ ਪ੍ਰਧਾਨ ਮੰਤਰੀ ਵੀ ਜਿੱਤ ਜਾਵੇ, ਕਿਉਂਕਿ ਲੋਕ ਕਹਿਣਗੇ ਕਿ ਦਫਾ ਕਰੋ ਇਹਨਾਂ ਨੂੰ, ਇਹਦੇ ਨਾਲ ਤਾਂ ਫਿਰ ਆਹ ਜਿਤਾ ਲਓ, ਘੱਟੋ ਘੱਟ ਇੱਕ ਤਸੱਲੀ ਤੇ ਹੋਏਗੀ ਨਾ ਕਿ ਇਹਨਾਂ ਨੂੰ ਮੱਤ ਦਿੱਤੀ ਆ।
ਜੀ। ਜੀ ਜੀ। ਜੀ ਜੀ ਜੀ। ਬਿਲਕੁਲ। ਹੂੰ। ਹਾਂ, ਠੀਕ ਹੈ, ਬਿਲਕੁਲ। ਜੀ ਜੀ ਜੀ। ਜੀ।
ਸੋ ਬਾਕੀ ਦੇਖਦੇ ਹਾਂ, let's see ਪਰਸੋਂ ਕੀ ਹੁੰਦਾ, ਇਸ ਵੇਲੇ ਨੂੰ ਸਾਫ਼ ਹੋ ਜਾਏਗਾ।
ਹੂੰ। ਬਿਲਕੁਲ ਬਿਲਕੁਲ। ਮਿੰਟੂ ਜੀ, ਮੰਨੂ ਜੀ ਕਹਿੰਦੇ ਕਿ ਗਵਰਨਰ ਕੋਈ ਐਕਸ਼ਨ ਲੈ ਸਕਦਾ ਹੈ ਜੇਲ੍ਹ ਵਾਲੀ ਇੰਟਰਵਿਊ ਤੇ?
ਨਹੀਂ,
ਉਹ ਪਿਛਲੀ ਖਬਰ ਤੇ ਇਹਨਾਂ ਦਾ ਕਮੈਂਟ ਸੀ।
ਗਵਰਨਰ ਦਾ ਨਹੀਂ, ਜਦੋਂ ਮਾਮਲਾ ਹੀ ਹਾਈ ਕੋਰਟ ਹੈ ਜ਼ਰੂਰ।
ਜੀ।
ਤੁਸੀਂ ਇਸ ਚੀਜ਼ ਨੂੰ ਸਮਝੋ ਨਾ ਇੰਜੀਨੀਅਰ ਸਾਹਿਬ, ਕਿ ਜਦੋਂ ਮਾਮਲਾ ਇਸ ਵੇਲੇ ਹਾਈ ਕੋਰਟ ਦੇ ਵਿੱਚ ਪੈਂਡਿੰਗ ਪਿਆ ਤਾਂ ਫਿਰ ਮੈਨੂੰ ਨਹੀਂ ਲੱਗਦਾ ਕਿ ਕੋਈ ਤੁਕ ਵੀ ਬਣਦਾ ਤੇ ਕੋਈ ਇਸ ਚੀਜ਼ ਦੀ ਕੋਈ ਸੰਭਾਵਨਾ ਵੀ ਹੈ।
ਜੀ ਜੀ ਜੀ, ਜੀ ਜੀ ਜੀ। ਕਰਨ ਜੀ ਦਾ ਕੰਟਰੀਬਿਊਸ਼ਨ ਹੈ, ਸ਼ੁਕਰੀਆ ਕਰਨ ਜੀ। ਰਣਜੀਤ ਤੂਰ ਹੋਰਾਂ ਦਾ ਇੱਕ ਮੈਸੇਜ ਹੈ, 1,70,000 ਵੋਟਰ ਨੇ ਕਹਿੰਦੇ ਪੱਛਮੀ ਜਲੰਧਰ ਦੇ ਵਿੱਚ, ਜਿਸ ਨੂੰ 40-45 ਹਜ਼ਾਰ ਵੀ ਪੈ ਗਈ ਵੋਟ ਉਹਦੀ ਜਿੱਤ ਪੱਕੀ ਹੈ ਕਹਿੰਦੇ।
ਜੀ। ਤਾਂ ਬਸ ਫਿਰ ਜੁਗਾੜ ਜੁਗੂੜ ਲੱਗ ਕੇ ਇੰਨਾ ਕੁ ਲੱਗਦਾ ਕਿ ਸੰਭਾਵੀ ਤੌਰ ਤੇ ਹੋ ਜਾਏਗਾ ਸਿਸਟਮ।
ਜੀ।
ਪਰ ਗੱਲ ਇਹ ਹੈ ਕਿ ਚਲੋ ਕੋਈ ਗੱਲ ਨਹੀਂ ਹੈ, ਤੁਸੀਂ ਆਪ ਵੀ ਦੇਖ ਰਹੇ ਹੋ ਜਲੰਧਰ ਵੈਸਟ ਵਾਲਾ ਹੀ ਕੋਈ ਇੱਥੇ ਹੋਇਆ, ਉਹ ਵੀ ਤੁਹਾਨੂੰ ਦੱਸ ਦੇਗਾ ਕਿ ਉੱਥੇ ਕਿਸ ਤਰ੍ਹਾਂ ਇਲੈਕਸ਼ਨ ਲੜਿਆ ਗਿਆ।
ਜੀ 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 ਜੀ।
ਤਾਂ ਇਹ ਆ ਕਿ ਮੈਂ ਨਹੀਂ ਕਹਿੰਦਾ ਕਿ ਇਹ ਕੋਈ ਨਵਾਂ ਹੈ, ਪਰ ਮੈਂ ਇਹ ਕਹਿ ਰਿਹਾ ਕਿ ਜੇ ਇਸ ਰਾਜ ਦੇ ਵਿੱਚ ਵੀ ਇਹ ਚੀਜ਼ ਨਾ ਰੁਕੀ ਤਾਂ ਫਿਰ ਰੁਕੇਗੀ ਕਦੋਂ?
ਹੂੰ। ਜੀ, ਬਿਲਕੁਲ।
ਕਿਉਂਕਿ ਉਸ ਚਿੱਕੜ ਲਿਬੜੇ ਸਿਆਸੀ ਸਿਸਟਮ ਤੋਂ ਤੇ ਅੱਕਿਆਂ ਨੇ ਇਹ ਉਹ ਕਹਿੰਦੇ ਹੁੰਦੇ ਨਾ, ਖਸਮ ਕੀਤਾ ਭੜਪੂੰਜਾ ਤੇ ਉਹੀ ਚੱਕੀ ਤੇ ਉਹੀ ਹੁੰਜਾ, ਵੀ ਅੱਕਿਆਂ ਨੇ ਤੇ ਕੋਈ ਦੂਸਰਾ ਕੀਤਾ ਤੇ ਹਾਲਤ ਫਿਰ ਉਹੀ ਸਾਡੀ ਰਹਿ ਗਈ।
ਹੂੰ। ਇਹਨਾਂ ਨੂੰ ਚੁਣਿਆ ਸੀ। ਹੂੰ। ਹੂੰ। ਬਿਲਕੁਲ। ਜੀ। ਹੂੰ। ਬਿਲਕੁਲ।
ਮੋਈ ਅਖੇ ਰੀਝਾਂ ਨਾਲ ਤੇ ਦੱਬੀ ਦਲੀਜਾਂ ਨਾਲ, ਪੰਜਾਬੀਆਂ ਨਾਲ ਉਹ ਹੋਣ ਡਈ ਆ।
ਹੂੰ। ਬਿਲਕੁਲ ਜੀ, ਬਿਲਕੁਲ। ਸਤਵੰਤ ਸੰਘਾ ਜੀ, ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ। ਮਿੰਟੂ ਜੀ, ਆਪਾਂ ਅਗਲੀ ਖਬਰ ਵੱਲ ਨੂੰ ਵੀ ਚੱਲਦੇ ਹਾਂ ਤੇ ਇੱਕ ਵੀਰ ਦਾ ਕਮੈਂਟ ਵੀ ਆ, ਉਹ ਵੀ ਚਲੋ ਮੈਂ ਇਸ ਖਬਰ ਦੇ ਵਿੱਚ ਹੀ ਤੁਹਾਡੇ ਤੋਂ ਪੁੱਛੂੰਗਾ।
ਜੀ ਜੀ, ਪੁੱਛੋ ਜੀ ਸਰ, ਪੁੱਛੋ।
ਪਹਿਲਾਂ ਆਟਾ ਦਾਲ ਤੋਂ ਆਟੇ ਤੇ ਆ ਗਏ, ਫਿਰ ਸਰਕਾਰ ਕਹਿੰਦੀ ਹੈ ਵੀ ਤੁਸੀਂ ਟੈਨਸ਼ਨ ਨਾ ਲਓ, ਅਸੀਂ ਘਰੇ ਘਰੇ ਪਹੁੰਚਾ ਦਿਆ ਕਰਾਂਗੇ, ਤੁਹਾਡੇ ਮੁੰਡੇ ਵੀ ਰੱਖ ਲਏ ਕੰਮ ਵਾਸਤੇ। ਫਿਰ ਹੁਣ ਸਿਸਟਮ ਇਦਾਂ ਬਣਿਆ ਵੀ ਉਹ ਆਟਾ ਵੀ ਗਿਆ ਤੇ ਵਿਚਾਰੇ ਮੁੰਡੇ ਜਿਹੜੇ ਸੀ ਕੰਮ ਵਾਲੇ ਉਹਨਾਂ ਦਾ ਕੰਮ ਵੀ ਗਿਆ। ਸਰਕਾਰ ਦਾ ਕੰਮ ਦਿਨੋਂ ਦਿਨ ਡਾਊਨ ਹੀ ਹੁੰਦਾ ਜਾਂਦਾ ਹੈ।